ਹਾਂਜੀ, ਧਰਨੇ ਬਾਰੇ ਨਾ ਲੋਕਾਂ ਨੂੰ ਇੱਕ ਡਾਊਟ ਹੋ ਗਿਆ ਮਨ ਦੇ ਵਿੱਚ ਬਹੁਤ ਜ਼ਿਆਦਾ, ਕਲੀਅਰ ਕਰਨਾ ਬਹੁਤ ਜ਼ਰੂਰੀ ਹੈ। ਭਰਾ ਹੋਰ ਵੀ ਖੜੇ ਨੇ ਤੇ shambhu ਬਾਡਰ ਦੇ ਉੱਤੇ ਖੜੇ ਆ। ਡਾਊਟ ਇਹ ਹੋ ਗਿਆ ਜੀ ਵੀ ਯਾਰ ਸਾਨੂੰ ਇੱਥੇ ਘੱਟੋ ਘੱਟ ਪੰਜ ਛੇ ਦਿਨ ਹੋ ਗਏ ਤੇ ਗੋਲੇ ਖਾਂਦਿਆਂ ਨੂੰ, ਡਾਂਗਾ ਖਾਂਦਿਆਂ ਨੂੰ, ਠੀਕ ਹੈ, ਕਿਤੇ ਨਾ ਕਿਤੇ ਮਨੋਬਲ ਡਿੱਗਦਾ ਜਾ ਰਿਹਾ ਵੀ ਯਾਰ ਇੱਥੇ ਰੋਕ ਲਿਆ ਤੇ ਕੀ ਅੱਗੇ ਦਿੱਲੀ ਇਹ ਜਾਣ ਨਹੀਂ ਦਿੰਦੇ, ਪਤਾ ਨਹੀਂ ਕੀ ਹੋਊਗਾ।
ਹਾਂ, ਉਸ ਮੁੰਡੇ ਨਾਲ ਗੁੱਸੇ ਹੋ ਕੇ ਮੁੜੀ ਵੀ ਜਾਂਦੇ ਨੇ, ਤੋੜਨ ਤਾਂ ਦਿੰਦੇ ਨਹੀਂ ਹੈਗੇ ਤਾਂ ਜਾਂਦੇ ਆ।
ਮੁੜੀ ਵੀ ਜਾਂਦੇ ਨੇ ਬਹੁਤ ਬੰਦਿਆਂ ਦੇ ਅੰਦਰ ਇਹ ਅੱਗ ਆ, ਉਰੇ ਕਿਸਾਨ ਆਗੂਆਂ ਨਾਲ ਹੀ ਆਪਣੀ ਜਥੇਬੰਦੀਆਂ ਨਾਲ ਲੜੀ ਵੀ ਜਾਂਦੇ ਆ।
ਹੂੰ
ਕੱਲ ਅਸੀਂ ਖਨੌਰੀ ਬਾਰਡਰ ਤੇ ਵੀ ਇਹ ਗਾਹ ਪੈਂਦਾ ਦੇਖਿਆ ਵੀ ਤੁਸੀਂ ਸਾਨੂੰ ਜਾਣ ਦਾ ਆਰਡਰ ਦਿਓ ਜੀ, ਤੁਸੀਂ ਇੱਥੇ ਕਟਵਾਈ ਜਾਂਦੇ ਹੋ, ਜਾਂ ਲੱਖੇ ਸਿਧਾਣੇ ਨਾਲ ਕੀ ਹੋਇਆ ਉੱਥੇ ਉਹ ਵੀ ਤੁਸੀਂ ਦੇਖਿਆ ਹੋਊਗਾ ਸਾਰਿਆਂ ਨੇ ਹਨਾ, ਵੀ ਤੁਸੀਂ ਸਾਨੂੰ ਮਰਵਾਈ ਜਾਂਦੇ ਹੋ ਜਾਂ ਫਲਾਨਾ ਤੇ ਕਿਹੜਾ।
ਹੂੰ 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 ਬਿਲਕੁਲ।
ਇਹ ਚੀਜ਼ਾਂ ਇਹ ਇੱਕ ਅਫਵਾਹਾਂ ਨੇ, ਇਹ ਮੈਂ ਤੁਹਾਨੂੰ ਕਲੀਅਰ ਕਰਦਾ ਜੀ। ਜਦੋਂ ਪਿਛਲੀ ਵਾਰੀ ਧਰਨਾ ਲੱਗਿਆ ਉਦੋਂ ਬਾਈ ਕਿੰਨਾ ਟਾਈਮ ਲੱਗ ਗਿਆ ਸੀਗਾ ਇੱਥੇ ਇਸ ਬਾਰਡਰ ਦੇ ਉੱਤੇ ਪਿਛਲੀ ਵਾਰੀ?
ਇਹ ਤੇ ਇਹ ਬਾਈ ਹੋਰੀ ਲੋਕਲ ਨੇ ਇਥੋਂ, ਤਿੰਨ ਮਹੀਨੇ shambhu ਬਾਡਰ ਤੇ
ਘੱਟੋ ਘੱਟ ਤਿੰਨ ਮਹੀਨੇ ਚੱਲਿਆ ਬਈ ਉਰੇ। ਹਾਂ, ਜਥੇਬੰਦੀਆਂ ਆਈਆਂ।
ਇੱਥੇ ਇਸ ਇਸ ਜਗ੍ਹਾ ਵਾਲੇ ਦੇ ਕੋਲੇ ਛੋਟੇ ਲੈਵਲ ਤੇ।
ਬਿਲਕੁਲ ਬਾਈ, ਛੋਟੇ ਲੈਵਲ ਤੇ ਚੱਲਿਆ ਤੇ ਛੋਟੇ ਲੈਵਲ ਤੇ ਚੱਲਿਆ। ਉਸ ਤੋਂ ਬਾਅਦ ਬਾਈ ਦੀਪ ਸਿੱਧੂ ਬਾਈ ਇੱਥੇ ਬੈਠ ਕੇ ਆ ਗਏ।
ਹਾਂ
ਉਸ ਤੋਂ ਬਾਅਦ ਇਹ ਕਿਸਾਨ ਜਥੇਬੰਦੀਆਂ ਜੋ ਵੀ ਪ੍ਰੋਗਰਾਮ ਹੁੰਦਾ ਸੀ ਬਾਈ ਉਹਨਾਂ ਨਾਲ ਚੱਲਦਾ ਸੀ ਤੇ ਆਪ- ਆਪਾਂ ਟ੍ਰੇਨਾਂ ਰੋਕਦੇ ਸੀ, ਜੋ ਵੀ ਪ੍ਰੋਗਰਾਮ ਉਹ ਮਤਲਬ ਹੁੰਦਾ ਸੀ ਉਹਦੇ ਨਾਲ ਸੀ ਚੱਲਦੇ ਸੀ। ਉਸ ਤੋਂ ਬਾਅਦ ਕਾਫੀ ਬਰੇ ਕਾਫੀ ਟਾਈਮ ਬਾਅਦ ਜੋ ਕੋਲ ਦਿੱਤੀ ਗਈ ਦਿੱਲੀ ਜਾਣ ਵਾਸਤੇ, ਸਾਡੇ ਕਿਸਾਨ ਯੂਨੀਅਨ ਦੇ ਆਗੂਆਂ ਨੇ ਜੋ ਵੀ ਕੀਤਾ ਕਿਹਾ ਸਾਨੂੰ ਤੇ ਸਾਡੇ ਯੂ- ਮਤਲਬ ਜਿਹੜੇ ਉਹ ਕਿਸਾਨ ਵੀਰ ਸੀ ਉਹਨਾਂ ਨਾਲ ਚੱਲੇ ਆ ਤੇ ਉਹਨਾਂ ਨੇ ਫਿਰ ਇਹ ਬੈਰੀਕੇਡ ਤੋੜੇ।
ਹੂੰ ਹੂੰ ਹਾਂ ਹਾਂ
ਤੇ ਆਰਮੀ ਜਾਂ ਇੱਥੇ ਪੁਲਿਸ ਐਂ ਲੱਗੀ ਹੋਈ ਸੀ ਪਹਿਲਾਂ ਵੀ,
ਠੀਕ ਹੈ। ਉਸ ਟਾਈਮ ਪੁਲਿਸ ਸੀ,
ਹਾਂ, ਮੈਂ
ਹਾਂ, ਉਹ ਕਹਿ
ਪਹਿਲਾਂ ਵੀ।
ਇੱਕ ਗੱਲ ਹੁਣ ਬਹੁਤ ਲੋਕ
ਆਰਮੀ ਨਹੀਂ ਸੀ,
ਪਰ ਬਾਈ ਜਿਹੜੇ
ਕਹੀ ਜਾਂਦੇ ਆ ਵੀ ਐਤਕੀ ਪ੍ਰਸ਼ਾਸਨ ਦੇ ਪ੍ਰਬੰਧ ਜ਼ਿਆਦੇ ਨੇ। ਪ੍ਰਬੰਧ ਪ੍ਰਬੰਧ ਬਾਈ ਕੁਛ ਨਹੀਂ ਹੈਗੇ ਜ਼ਿਆਦੇ, ਪਹਿਲਾਂ ਨਾਲੋਂ ਤਾਂ ਇੱਥੇ ਕੱਖ ਨਹੀਂ ਹੈਗਾ।
ਕੁਛ ਨਹੀਂ ਹੈਗੇ ਬਈ। ਹਾਂ,
ਪਹਿਲਾਂ ਵੀ ਆਪਾਂ ਨੂੰ ਦਿੱਲੀ ਪਹੁੰਚਣ ਤੇ ਘੱਟੋ ਘੱਟ ਮੈਂ ਜ਼ਿਆਦੇ ਨਹੀਂ ਕਹਿੰਦਾ ਤਿੰਨ ਮਹੀਨਿਆਂ ਦਾ ਸਮਾਂ ਲੱਗ ਗਿਆ ਸੀ। ਪਹਿਲਾਂ ਪਿੰਡਾਂ ਦੇ ਵਿੱਚ ਮੀਟਿੰਗਾਂ ਹੋਈਆਂ, ਪਿੰਡ ਪੱਧਰ ਤੇ ਕਰਿਆ, ਰੇਲ- ਅ, ਰੇਲਾਂ ਰੋਕੀਆਂ ਗਈਆਂ, ਫੇਰ ਆ ਕੇ ਡੇਢ ਦੋ ਮਹੀਨੇ ਇੱਥੇ ਵੀ shambhu ਬਾਡਰ ਤੇ ਮੋਰਚਾ ਲੱਗਿਆ ਰਿਹਾ ਜਿੱਥੇ ਆਪਾਂ ਖੜੇ ਆ।
ਬਿਲਕੁਲ ਬਿਲਕੁਲ ਬਾਈ ਜੀ,
ਦੋ ਮਹੀਨਿਆਂ ਬਾਅਦ ਜਾ ਕੇ ਜਦੋਂ ਐਲਾਨ ਹੋਇਆ ਫੇਰ ਜਾ ਕੇ ਆਪਾਂ ਨੇ ਬਾਰਡਰ ਪੱਟੇ ਸੀਗੇ ਕਿਸਾਨਾਂ ਨੇ। ਦੀਪ ਸਿੱਧੂ ਬਾਈ ਮੂਹਰੇ ਉਹ ਸਾਰਿਆਂ ਨੂੰ ਹੈਂਡਲ ਕਰ ਰਿਹਾ ਸੀਗਾ ਇਸ ਇਸ ਜਗ੍ਹਾ ਦੇ ਉੱਤੇ, ਠੀਕ ਹੈ।
ਹਾਂ
ਹੁਣ ਬਹੁਤ ਬੰਦਿਆਂ ਦੇ ਅੰਦਰ ਇਹ ਚੀਜ਼ ਨੈਗੇਟਿਵਿਟੀ ਆ ਗਈ ਵੀ ਯਾਰ ਕਿਸਾਨਾਂ ਨੂੰ ਪਤਾ ਨਹੀਂ ਉਰੇ ਜਾਣ ਨਹੀਂ ਦਿੰਦੇ, ਉਰੋਂ ਸਾਨੂੰ ਕੁੱਟ ਕੇ ਭਜਾ ਦੇਣਗੇ, ਉਰੋਂ ਪਤਾ ਨਹੀਂ ਸਾਡੇ ਨਾਲ ਕੀ ਕੁਝ ਹੋਊਗਾ।
ਉਦੋਂ ਹੀ ਬਾਈ।
ਕੁਝ ਨਹੀਂ ਹੋਣਾ ਬਾਈ, ਤੁਸੀਂ ਸਾਰੇ ਏਕਾ ਬਣਾਈ ਰੱਖਿਓ, ਠੀਕ ਹੈ। ਆਪਾਂ ਜਿੱਤਾਂਗੇ, ਲੜਾਂਗੇ, ਫੇਰ ਹੀ ਬਚਾਂਗੇ, ਠੀਕ ਹੈ।
ਹਾਂ
ਜੇ ਆਪਣੇ ਬਾਪੂ ਹੋਰ ਤਾਂ ਆਪਣੀਆਂ ਜਥੇਬੰਦੀਆਂ ਦਾ ਸਾਥ ਦੇਵਾਂਗੇ। ਸੋ ਆਪਾਂ ਨੂੰ ਪਿੰਡ ਲੈਵਲ ਤੇ ਸਾਰਿਆਂ ਨੂੰ ਜਿੰਨਾ ਵੀ ਹੋ ਸਕਦਾ ਸਾਥ ਦੇਣਾ ਚਾਹੀਦਾ ਤੇ ਹੌਸਲਾ ਬਣਾਈ ਰੱਖੋ ਸਾਰੇ ਜਾਣੇ, ਸ਼ਾਂਤੀ ਨਾਲ ਚੱਲੋ। ਜਿਵੇਂ ਜਿਵੇਂ ਆਪਾਂ ਨੂੰ ਕੋਈ ਆਰਡਰ ਆਉਂਦਾ ਜਥੇਬੰਦੀਆਂ ਦਾ ਉਸ ਹਿਸਾਬ ਨਾਲ ਤੁਸੀਂ ਚੱਲੋ, ਹੁੱਲੜਬਾਜ਼ੀ ਨਾ ਕਰੋ ਤੇ ਕੋਈ ਵੀ ਬਹਿਕਾਵੇ ਦੇ ਵਿੱਚ ਨਾ ਆਓ ਤੇ ਮਨੋਬਲ ਨਾ ਡੇਗੋ ਵੀ ਇੱਕ ਦਿਨ ਦੇ ਵਿੱਚ ਆਪਾਂ ਜਾ ਕੇ ਦਿੱਲੀ ਬਹਿ ਜਾਈਏ, ਠੀਕ ਹੈ। ਹੌਲੀ ਹੌਲੀ ਪਹੁੰਚਾਂਗੇ, ਦਿੱਲੀ ਵੀ ਪਹੁੰਚ ਜਾਂਗੇ, ਜਿੱਤ ਕੇ ਵੀ ਆਵਾਂਗੇ, ਲੜ ਕੇ ਆਵਾਂਗੇ। ਪਿਛਲੀ ਵਾਰੀ ਆਪਾਂ ਨੂੰ ਸਾਲ ਲੱਗ ਗਿਆ ਸੀਗਾ
ਲੱਗੇ
ਹਾਂ ਤੇ ਬਾਈ
ਸੰਘਰਸ਼।
ਸੀ, ਤੇਰਾਂ ਮਹੀਨੇ ਲੱਗੇ ਸੀ
ਹਾਂਜੀ
ਤੇ ਬਾਈ ਗੱਲ ਨਾ ਮੀਟਿੰਗ 'ਚ ਬਣਨੀ ਹੈ, ਮੀਟਿੰਗ 'ਚ ਗੱਲ ਨਿਬੜਨੀ ਹੈ।
ਹਾਂ ਹਾਂ
ਐ ਤਾਂ ਬੈ- ਬੈਰੀਕੇਡ ਤੋੜ ਕੇ ਆਪਾਂ ਉੱਥੇ ਬੈਠੇ ਰਹੀਏ ਜਾ ਕੇ ਜਾਂ ਇਹਨਾਂ ਨਾਲ ਲੜੀ ਜਾਈਏ ਕੁਛ, ਇਹ 'ਚ ਕੋਈ ਗੱਲ ਨਹੀਂ ਨਿਬੜਨੀ।
ਹੂੰ ਹੂੰ
ਤਾਂ ਕਰਕੇ ਜਥੇਬੰਦੀਆਂ ਦੀ ਗੱਲ ਸਹੀ ਹੈ, ਮੀਟਿੰਗ ਹੋ ਰਹੀ ਹੈ, ਕੱਲ ਦਾ ਫੇਰ ਟਾਈਮ ਦਿੱਤਾ ਉਹਨਾਂ ਨੇ, ਮੀਟਿੰਗ ਹੋਏਗੀ, ਮੀਟਿੰਗ 'ਚ ਪਤਾ ਲੱਗੂਗਾ ਕੀ ਹੋਇਆ।
ਹੂੰ ਹੂੰ ਹੂੰ
ਕਿਉਂਕਿ ਪਹਿਲਾਂ ਇੱਕ ਵਾਰੀ
ਹਾਂ ਬਿਲਕੁਲ, ਕਲਮ ਨਾਲ ਹੀ ਹੱਲ ਹੋਊਗਾ ਹਰੇਕ ਚੀਜ਼ ਦਾ।
ਬਾਈ ਜੀ।
ਹਾਂ ਪਹਿਲਾਂ ਇੱਕ ਵਾਰੀ ਮੀਟਿੰਗਾਂ ਹੋ ਲੈਂਦੇ, ਉਹ ਤੋਂ ਬਾਅਦ ਅਗਰ ਉਹਨਾਂ ਨੇ ਕਿਹਾ ਕਿ ਐ ਨਹੀਂ ਗੱਲ ਬਣਦੀ, ਮੀਟਿੰਗਾਂ
ਪਤਾ ਕੀ ਹੈ,
ਹੂੰ
'ਚ ਨਹੀਂ ਨਿਬੜਦਾ, ਫਿਰ ਉਹ ਤੋਂ ਬਾਅਦ ਬੈਰੀਕੇਡ ਤੋੜ ਕੇ ਦਿੱਲੀ ਵੱਲ ਨੂੰ ਚਾਲੇ ਪਾਓ।
ਹਾਂ, ਤੇ ਮੈਂ ਇੱਕ ਗੱਲ ਹੋਰ ਕਲੀਅਰ ਕਰਦਾ ਜੀ, ਆਪਣੀ ਲੜਾਈ ਇਹ ਟੋਪੀਆਂ ਲਈ ਖੜੇ ਆ, ਡਾਂਗਾਂ ਲਈ ਖੜੇ ਆ, ਇਹਨਾਂ ਨਾਲ ਨਹੀਂ ਹੈਗੀ।
ਹੂੰ
ਆਪਣੀ ਲੜਾਈ ਜਿਹੜੀ ਉਹ ਦਿੱਲੀ ਬੈਠੇ ਆ ਨਾ ਗੰਜੇ ਜਿਹੇ ਜਿਨ੍ਹਾਂ ਦੇ ਵਾਲ ਹੈ ਨਹੀਂ, ਉਹਨਾਂ ਨਾਲ ਲੜਾਈ ਆ ਆਪਣੀ, ਇਹਨਾਂ
ਮੋਦੀ ਸਰਕਾਰ ਨਾਲ।
ਉਹਨਾਂ ਲੜਾਈ ਆ।
ਨਾਲ ਕੋਈ ਲੜਾਈ ਨਹੀਂ ਆਪਣੀ।
ਹਾਂ,
ਬਿਲਕੁਲ।
ਜੇ ਆਪਾਂ ਇਹਨਾਂ ਦੇ ਡਲੇ ਮਾਰੀ ਜਾਈਏ, ਰੋੜੇ, ਇਹ ਤਾਂ ਤਨਖਾਹੀ ਨੇ, ਪਹਾੜੇ ਦੇ ਟੱਟੂ ਆ ਸਾਰੇ, ਠੀਕ ਆ।
ਇਹ ਤਾਂ ਬਾਈ ਤਨਖਾਹੀਏ ਨੇ। ਹਾਂ, ਤਨਖਾਹੀਏ
ਇਹਨਾਂ ਨੂੰ ਤਾਂ ਜਿਵੇਂ ਆਰਡਰ ਹੋਊਗਾ ਉਵੇਂ ਇਹਨਾਂ ਨੇ ਕਰਨਾ, ਠੀਕ
ਹੂੰ
ਬਿਲਕੁਲ।
ਆ। ਵੀ ਤੁਸੀਂ ਸਾਰੇ, ਹਾਂ ਹਾਂ, ਮੈਂ ਉਹੀ ਗੱਲ ਕਰਦਾ।
ਬਾਈ, ਆਪਾਂ ਨੇ ਨਾ ਇਹਨਾਂ ਨਾਲ ਲੜਨਾ ਵੀ ਨਹੀਂ, ਇਹ ਵੀ ਸਾਡੇ ਵਰਗੇ ਐ, ਸਾਡੇ ਚਾਚੇ ਤਾਏ ਆ, ਸਾਡੇ
ਸਾਡੇ ਹੀ ਭਰਾ ਨੇ।
ਹੂੰ ਹੂੰ
ਭਰਾ ਐ, ਕਿਉਂਕਿ
ਹੂੰ
ਬਿਲਕੁਲ।
ਇਹ ਸਰਕਾਰ ਦੀ ਨੌਕਰੀ ਕਰਦੇ ਐ ਤੇ ਆਪਾਂ ਆਪਣਾ ਖੇਤੀਬਾੜੀ ਦਾ ਜੋ ਆਪਣੇ ਮਜ਼ਦੂਰ ਭਰਾ ਕਿਸਾਨ ਜਿਹੜਾ ਆਪਣਾ ਕੰਮ ਕਰਦੇ ਆ, ਉਹ ਆਪਣਾ ਅਲੱਗ ਹੈ ਤੇ ਸਾਡੀ ਆਪਣੇ ਖਿੱਤੇ ਦੀ ਲੜਾਈ ਹੈ।
ਹੂੰ ਹੂੰ ਹਾਂ। ਤੇ ਦੂਜੀ ਗੱਲ ਦੂਜੀ ਗੱਲ ਬਾਈ ਇਹ ਹੈ, ਇਹ ਤਾਂ ਨਾ ਮਿੰਟ 'ਚ ਪਰੇ ਹੋ ਜਾਣਗੇ। ਜਦੋਂ ਇੱਥੇ ਜਦੋਂ ਆਪਣਾ ਇਕੱਠ ਭਾਰੀ ਪੈ ਗਿਆ ਨਾ, ਇਹ ਤਾਂ ਮਿੰਟਾਂ 'ਚ ਰੋਡ ਖਾਲੀ ਕਰ ਦੇਣਗੇ। ਪਿਛਲੀ ਵਾਰ ਵੀ ਬੈਰੀਗੇਡ ਤਿਰਦੇ ਜਾਂਦੇ ਸੀਗੇ, ਜਿਹੜੇ ਕਹਿੰਦੇ ਨੇ ਨਾ ਲੋਹਾ ਤਿਰਦਾ ਨਹੀਂ ਹੁੰਦਾ ਪਾਣੀ 'ਚ, ਅਸੀਂ ਤਿਰਦਾ ਦੇਖਿਆ ਸੀਗਾ ਇੱਥੇ, ਐਤਕੀ ਵੀ ਦਿਖਾ ਦਾਂਗੇ।
ਹੂੰ ਬਿਲਕੁਲ।
ਬਾਈ ਤੁਹਾਨੂੰ ਉਹ ਦਿਖਾਣੇ ਆ ਸਿਰਫ ਦਸ।
ਠੀਕ ਹੈ ਜੀ, ਹਾਂਜੀ।